ਹੈਲੋ ਜੀ, welcome to back Ghar di canteen. ਤੇ ਮੇਰੇ ਵੱਲੋਂ ਸਾਰਿਆਂ ਨੂੰ ਨਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਮਾਤਾ ਰਾਣੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਹੀ ਬਣੀ ਰਵੇ। ਤੇ ਅੱਜ ਅਸੀਂ ਨਵਰਾਤਰੀ ਸਪੈਸ਼ਲ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸਨੈਕਸ ਬਣਾ ਕੇ ਤਿਆਰ ਕਰਾਂਗੇ। ਅੱਜ ਅਸੀਂ ਬਣਾਵਾਂਗੇ ਜੀ ਪੋਟੈਟੋ ਰਾਈਸ ਬਾਲ, ਜਿਹੜੀਆਂ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਪੋਟੈਟੋ ਰਾਈਸ ਬਾਲ ਬਣਾਉਣ ਵਾਸਤੇ ਇੱਕ ਕੱਪ ਅਸੀਂ ਸਵਾਂਕ ਦੇ ਚੌਲ ਲਏ ਨੇ ਤੇ ਇਹਨਾਂ ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਲਿਆ ਤੇ ਇਹ ਸੌਫਟ ਹੋ ਗਏ ਨੇ। ਹੁਣ ਅਸੀਂ ਇਹਨਾਂ ਚੌਲਾਂ ਨੂੰ ਪਕਾ ਲਵਾਂਗੇ, ਫਿਰ ਅਸੀਂ ਇਹਦੇ ਬਾਲ ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਾਸਤੇ ਆਪਾਂ ਚਾਰ ਉਬਲੇ ਹੋਏ ਆਲੂ ਲਏ ਨੇ। ਆਲੂਆਂ ਨੂੰ ਵੀ ਅਸੀਂ ਠੰਡਾ ਹੋਣ ਵਾਸਤੇ ਰੱਖਤਾ ਹੈ। ਇੱਧਰ ਅਸੀਂ ਪਤੀਲੇ ਵਿੱਚ ਇਹ ਵਾਲੇ ਸਾਰੇ ਚੌਲ ਪਾ ਦਾਂਗੇ। ਇੱਕ ਕੱਪ ਆਪਾਂ ਚੌਲ ਲਏ ਨੇ ਤੇ ਦੋ ਕੱਪ ਅਸੀਂ ਪਾਣੀ ਦੇ ਪਾ ਦਾਂਗੇ। ਜਿਹੜੇ ਕੱਪ ਨਾਲ ਅਸੀਂ ਚੌਲ ਮਿਣੇ ਨੇ, ਉਸੇ ਕੱਪ ਨਾਲ ਮਿਣ ਕੇ ਅਸੀਂ ਦੋ ਕੱਪ ਇਹਦੇ 'ਚ ਪਾਣੀ ਪਾਤਾ ਹੈ। ਹੁਣ ਆਪਾਂ ਗੈਸ ਔਨ ਕਰਕੇ ਇਹਨਾਂ ਨੂੰ ਪਕਾ ਲਵਾਂਗੇ। ਸਿਰਫ ਹਲਕਾ ਜਿਹਾ ਅਸੀਂ ਨਮਕ ਪਾਵਾਂਗੇ। ਇਹਨਾਂ ਨੂੰ ਅਸੀਂ ਪਕਾ ਕੇ ਤੇ ਬਾਅਦ ਵਿੱਚ ਆਪਾਂ ਆਪਣੀ ਬੋਲਸ ਦੀ ਤਿਆਰੀ ਕਰਾਂਗੇ। ਚੌਲ ਆਪਣੇ ਪੱਕ ਕੇ ਬਿਲਕੁਲ ਤਿਆਰ ਨੇ, ਦੇਖੋ ਜੀ ਸੌਫਟ ਹੋ ਗਏ ਨੇ। ਹੁਣ ਅਸੀਂ ਇਹਨੂੰ ਇੱਕ ਥਾਲੀ ਵਿੱਚ ਕੱਢਾਂਗੇ ਤਾਂ ਕਿ ਇਹ ਥੋੜੇ ਠੰਡੇ ਹੋ ਜਾਣ। ਇਸ ਤਰ੍ਹਾਂ ਅਸੀਂ ਇਹਨੂੰ ਥਾਲੀ ਵਿੱਚ ਕੱਢ ਕੇ ਠੰਡੇ ਕਰ ਲਵਾਂਗੇ। ਹੁਣ ਅਸੀਂ ਆਲੂਆਂ ਨੂੰ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਜਦੋਂ ਵੀ ਤੁਸੀਂ ਆਲੂਆਂ ਨੂੰ ਕੱਦੂਕਸ਼ ਕਰਨਾ ਹੈ, ਆਲੂ ਬਿਲਕੁਲ ਠੰਡੇ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਅਸੀਂ ਇਹਨੂੰ ਕੱਦੂਕਸ਼ ਕਰਾਂਗੇ। ਆਲੂਆਂ ਨੂੰ ਵੀ ਅਸੀਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਮਿਸ਼ਰਣ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਆਪਾਂ ਪੋਟੈਟੋ ਰਾਈਸ ਬਾਲ ਬਣਾ ਕੇ ਤਿਆਰ ਕਰਾਂਗੇ। ਥੋੜੇ ਜਿਹੇ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਅੱਧਾ ਚਮਚ ਆਪਾਂ ਵਰਤ ਵਾਲਾ ਸੇਂਧਾ ਨਮਕ ਪਾਵਾਂਗੇ। ਜਿਸ ਟਾਈਮ ਤੇ ਆਪਾਂ ਚੌਲਾਂ ਨੂੰ ਪਕਾਇਆ ਸੀ, ਉਸ ਟਾਈਮ ਤੇ ਵੀ ਆਪਾਂ ਥੋੜਾ ਜਿਹਾ ਨਮਕ ਪਾਇਆ ਸੀ, ਇਸ ਕਰਕੇ ਆਪਾਂ ਹੁਣ ਅੱਧਾ ਚਮਚ ਨਮਕ ਪਾਵਾਂਗੇ। ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ, ਇੱਕ ਚਮਚਾ ਅਦਰਕ ਇਹਨੂੰ ਬਰੀਕ ਕੱਟ ਲਿਆ ਤੇ ਦੋ ਹਰੀਆਂ ਮਿਰਚਾਂ ਇਹਨਾਂ ਨੂੰ ਕੱਟ ਲਿਆ, ਇਹ ਪਾ ਦਾਂਗੇ। ਇਸ ਦੇ ਨਾਲ ਹੀ ਅੱਧਾ ਚਮਚਾ ਕਾਲੀ ਮਿਰਚ, ਇਹਨੂੰ ਅਸੀਂ ਦਰੜ ਫਰੜ ਕੀਤਾ ਹੈ ਜੀ, ਇਹ ਪਾਵਾਂਗੇ। ਅੱਧਾ ਹੀ ਚਮਚ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਇਹਦਾ ਇੱਕ ਆਪਾਂ ਮਿਸ਼ਰਣ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਨਾਂ ਸਾਰੀਆਂ ਸਮਾਨ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇੱਕ ਡੋ ਬਣਾ ਕੇ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਦੀਆਂ ਛੋਟੇ ਛੋਟੀਆਂ ਬੋਲਸ ਬਣਾਵਾਂਗੇ ਤੇ ਹੁਣ ਅਸੀਂ ਹੱਥਾਂ ਨੂੰ ਥੋੜਾ ਜਿਹਾ ਤੇਲ ਲਾਵਾਂਗੇ, ਇਹਦੀਆਂ ਆਪਾਂ ਛੋਟੇ ਛੋਟੀਆਂ ਬਾਲ ਬਣਾ ਕੇ ਤਿਆਰ ਕਰਾਂਗੇ।
ਇਹਨੂੰ ਇੱਕ ਆਪਾਂ ਪਲੇਟ 'ਚ ਰੱਖਾਂਗੇ। ਥੋੜ੍ਹੇ ਜਿਹੇ ਅਸੀਂ ਓਵਲ ਸ਼ੇਪ 'ਚ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮਿਸ਼ਰਣ ਲਿਆ ਜੀ, ਇਸ ਤਰ੍ਹਾਂ ਇਹਨਾਂ ਨੂੰ ਬਣਾਵਾਂਗੇ। ਆਪਣੀਆਂ ਬਾਲਸ ਬਣ ਕੇ ਤਿਆਰ ਨੇ। ਕੁਝ ਅਸੀਂ ਬਾਲਸ ਬਣਾ ਲਈਆਂ ਨੇ, ਕੁਝ ਅਸੀਂ ਇਸ ਤਰ੍ਹਾਂ ਓਵਲ ਸ਼ੇਪ 'ਚ ਇਹਨਾਂ ਨੂੰ ਬਣਾ ਕੇ ਤਿਆਰ ਕੀਤਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਅਸੀਂ ਕੜਾਹੀ ਦੇ ਵਿੱਚ ਮੂੰਗਫਲੀ ਦੇ ਤੇਲ ਨੂੰ ਗਰਮ ਰੱਖਿਆ ਹੈ, ਕਿਉਂਕਿ ਵਰਤ ਦਾ ਖਾਣਾ ਤੁਸੀਂ ਘਿਓ 'ਚ ਵੀ ਬਣਾ ਸਕਦੇ ਹੋ ਤੇ ਮੂੰਗਫਲੀ ਤੇਲ 'ਚ ਵੀ ਬਣਾ ਸਕਦੇ ਹੋ। ਜੋ ਵੀ ਤੁਸੀਂ ਤੇਲ ਇਸਤੇਮਾਲ ਕਰਦੇ ਹੋ ਉਹਦੇ ਵਿੱਚ ਇਹਨੂੰ ਬਣਾ ਸਕਦੇ ਹੋ। ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ। ਤੇ ਹੁਣ ਆਪਾਂ ਇੱਕ ਇੱਕ ਕਰਕੇ ਇਹ ਵਾਲੇ ਸਾਰੇ ਬਾਲਸ ਤੇ ਇਹਨਾਂ ਨੂੰ ਆਪਾਂ ਕੜਾਹੀ ਵਿੱਚ ਪਾਵਾਂਗੇ। ਥੋੜ੍ਹੀ ਥੋੜ੍ਹੀ ਦੂਰੀ ਤੇ ਆਪਾਂ ਪਾਵਾਂਗੇ। ਇੱਕ ਸਾਈਡ ਤੇ ਥੋੜ੍ਹਾ ਸੇਕ ਲੱਗਣ ਦੇਵਾਂਗੇ, ਫਿਰ ਇਹਨੂੰ ਅਸੀਂ ਦੂਜੀ ਸਾਈਡ ਤੇ ਪਲਟ ਕੇ ਸੇਕਾਂਗੇ। ਦੋ ਮਿੰਟ ਹੋ ਗਏ ਨੇ ਜੀ ਇਹਨਾਂ ਨੂੰ ਫਰਾਈ ਹੁੰਦੇ ਆ। ਤੇ ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਉਲਟਾ ਪਲਟਾ ਕੇ ਗੋਲਡਨ ਹੋਣ ਤੱਕ ਫਰਾਈ ਕਰ ਲਾਂਗੇ, ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਰਾਈਸ ਪਟੈਟੋ ਬਾਲ ਬਿਲਕੁਲ ਬਣ ਕੇ ਤਿਆਰ ਨੇ। ਦੇਖੋ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਕਰ ਲਿਆ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਇਸ ਤਰ੍ਹਾਂ ਤੁਸੀਂ ਛੰਨੀ ਨਾਲ ਥੋੜ੍ਹੇ ਸਾਈਡ ਤੇ ਕਰ ਲੈਣਾ ਤਾਂ ਕਿ ਜਿਹੜਾ ਇਹਦਾ ਐਕਸਟਰਾ ਆਇਲ ਹੈ ਕੜਾਹੀ ਵਿੱਚ ਚਲ ਜਾਵੇ। ਫਿਰ ਇਹਨੂੰ ਬਾਹਰ ਕੱਢਾਂਗੇ। ਇਸੇ ਤਰ੍ਹਾਂ ਬਾਕੀ ਦੇ ਬਚੇ ਹੋਏ ਬੈਚ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਦੂਜਾ ਬੈਚ ਵੀ ਆਪਣਾ ਫਰਾਈ ਹੋ ਗਿਆ ਜੀ, ਇਹਨੂੰ ਵੀ ਅਸੀਂ ਪਲੇਟ ਵਿੱਚ ਕੱਢ ਲਾਂਗੇ। ਰਾਈਸ ਪਟੈਟੋ ਬਾਲ ਬਣ ਕੇ ਤਿਆਰ ਨੇ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇ ਨੇ। ਆਹ ਦੇਖੋ ਜੀ ਤੁਸੀਂ, ਉੱਪਰੋਂ ਬਿਲਕੁਲ ਕ੍ਰਿਸਪੀ ਤੇ ਵਿੱਚੋਂ ਬਹੁਤ ਜ਼ਿਆਦਾ ਸੌਫਟ ਨੇ ਜੀ। ਹੁਣ ਕਰਦੇ ਇਹਨਾਂ ਗਰਮਾ ਗਰਮ ਦੀ ਆਪਾਂ plating. Navratri special rice potato balls ਬਣ ਕੇ ਤਿਆਰ ਨੇ ਤੇ ਇੱਕ ਬੈਚ ਨੂੰ ਫਰਾਈ ਕਰਦੇ ਆਪਾਂ ਨੂੰ ਪੰਜ ਕੁ ਮਿੰਟ ਲੱਗੇ ਨੇ। ਇਹਨਾਂ ਨੂੰ ਆਪਾਂ ਬਿਲਕੁਲ ਹਾਈ ਫਲੇਮ ਤੇ ਫਰਾਈ ਕੀਤਾ ਹੈ ਤੇ ਬਹੁਤ ਹੀ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਨਾਲ ਆਪਾਂ ਵਰਤ ਵਾਲੀ ਧਨੀਏ ਤੇ ਪੁਦੀਨੇ ਤੇ ਦਹੀਂ ਦੀ ਚਟਣੀ ਬਣਾਈ ਹੈ, ਜਿਹੜੀ ਕਿ ਬਹੁਤ ਹੀ ਟੇਸਟੀ ਹੈ। ਬਹੁਤ ਹੀ ਸਿੰਪਲ ਜਿਹੀ ਰੈਸਪੀ ਸੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਤੇ ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਦੇਖੋ ਜੀ, ਉੱਪਰੋਂ ਬਿਲਕੁਲ ਕ੍ਰਿਸਪੀ ਤੇ ਅੰਦਰੋਂ ਬਿਲਕੁਲ ਸੌਫਟ ਹੈ ਜੀ, ਬਹੁਤ ਹੀ ਵਧੀਆ ਬਣਦੇ ਨੇ। ਵਰਤ ਤੋਂ ਬਿਨਾਂ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਜੇਕਰ ਤੁਸੀਂ ਵਰਤ ਨਹੀਂ ਵੀ ਰੱਖਿਆ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਖਾਓ ਤੇ ਬਹੁਤ ਹੀ ਵਧੀਆ ਬਣਦੀ ਹੈ ਤੇ ਬਣ ਵੀ ਬੜੀ ਜਲਦੀ ਜਾਂਦੀ ਹੈ। ਤੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਨੂੰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।